Parmish Verma ਅਤੇ Sharry Maan ਦੀ ਯਾਰੀ ਬਾਰੇ ਤਾਂ ਸਾਰੇ ਜਾਣਦੇ ਨੇ। ਤੁਹਾਨੂੰ ਤਾਂ ਪਤਾ ਹੀ ਹੈ, ਜਦੋਂ Parmish Verma ਦਾ ਵਿਆਹ ਹੋਇਆ ਸੀ ਤਾਂ ਉਦੋਂ ਲਾਈਵ ਆ ਕੇ Sharry Maan ਨੇ ਆਪਣੀ ਯਾਰੀ ਦੋਸਤੀ ਵਿਗਾੜ ਲਈ ਸੀ। ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਅੱਜ ਵਾਇਰਲ ਹੋ ਰਹੀ ਹੈ Sharry Maan ਦੀ, ਜਿਸ ਦੇ ਵਿੱਚ Sharry Maan ਕਹਿੰਦਾ ਦਿਖਾਈ ਦੇ ਰਿਹਾ ਕਿ ਮੈਂ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਜਿਨ੍ਹਾਂ ਨੂੰ ਮੈਂ ਉੱਚ ਨੀਚ ਬੋਲਿਆ ਗਿਆ। ਪਰ ਇਸ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਕਿ ਇਹ ਵੀਡੀਓ ਫਿਲਹਾਲ ਦੀ ਆ ਜਾਂ ਫਿਰ ਕੋਈ ਪੁਰਾਣੀ ਵੀਡੀਓ ਆ, ਕਿਉਂਕਿ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਬਾਕੀ ਤੁਸੀਂ Sharry Maan ਦੀ ਇਹ ਵੀਡੀਓ ਦੇਖੋ ਅਤੇ ਆਪਣੇ ਵਿਚਾਰ ਕਮੈਂਟ ਦੇ ਵਿੱਚ ਸਾਂਝੇ ਕਰਿਓ।
ਤੇ ਮਿੱਤਰੋ, ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ? ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ, ਕਿਉਂਕਿ ਬੇਹੋਸ਼ੀ 'ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ ਉਹਨਾਂ ਨੂੰ ਕਹਿਣਾ ਚਾਹੁੰਦਾ, ਮੇਰੇ ਵੀਰੋ, ਮੈਂ ਜੋ ਕੀਤਾ ਯਾਰ ਬੇਹੋਸ਼ੀ 'ਚ ਕੀਤਾ। ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ, ਸੋ ਮੈਨੂੰ ਮਾਫ ਕਰਿਓ ਤੇ ਕਦੇ ਵੀ ਬੇਹੋਸ਼ੀ ਨੂੰ ਮਾਫ ਨਾ ਕਰਿਓ, ਜਿਹੜਾ ਬੇਹੋਸ਼ੀ 'ਚੋਂ ਬਾਹਰ ਆ ਰਿਹਾ ਯਾਰ ਉਹਨੂੰ ਮਾਫ ਕਰ ਦਿਓ। ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ, ਮਾੜਾ ਕਿਹਾ ਜਾਂ ਕੁਝ ਵੀ ਗਾਲਾਂ ਕੱਢੀਆਂ। ਮੈਂ ਬੰਦਾ ਠੀਕ ਹਾਂ ਪਰ ਬੇਹੋਸ਼ੀ 'ਚ ਮਾੜਾ, ਬੇਹੋਸ਼ੀ 'ਚ ਹਰ ਬੰਦਾ ਮਾੜਾ। ਤੇ ਮੈਂ ਹੁਣ ਹੌਲੀ ਹੌਲੀ ਹੋਸ਼ 'ਚ ਆ ਰਿਹਾ, ਪਰਮਾਤਮਾ ਸਮਤ ਬਖਸ਼ੇ, ਹੋਸ਼ 'ਚ ਆ ਜਾਂਗੇ ਛੇਤੀ ਛੇਤੀ। ਪਰ ਮਿੱਤਰੋ, ਬੇਹੋਸ਼ੀ ਮਾੜੀ ਹੈ।
ਸੋ ਤੁਸੀਂ ਇਹ ਵੀਡੀਓ ਦੇਖ ਲਈ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਨਵੀਂ ਵੀਡੀਓ ਆ ਫਿਲਹਾਲ ਦੀ, ਅੱਜ ਜਾਂ ਕੱਲ੍ਹ ਦੀ, ਜਾਂ ਫਿਰ ਕੋਈ ਪੁਰਾਣੀ ਵੀਡੀਓ ਆ Sharry Maan ਦੀ, ਕਿਉਂਕਿ ਆਪਾਂ ਤਾਂ ਇਸ ਤੋਂ ਪਹਿਲਾਂ ਇਹ ਵੀਡੀਓ ਨਹੀਂ ਦੇਖੀ ਹੈ। ਜੇਕਰ Sharry Maan ਇਹ ਗੱਲ ਕਰ ਰਿਹਾ ਹੈ ਫਿਲਹਾਲ ਤਾਂ ਬਹੁਤ ਚੰਗੀ ਗੱਲ ਆ, ਦੁਬਾਰਾ ਫਿਰ ਤੋਂ ਰੀਯੂਨੀਅਨ ਹੋ ਜਾਣਾ ਚਾਹੀਦਾ Parmish Verma ਅਤੇ Sharry Maan ਨੂੰ। ਕੀ ਕਹਿਣਾ ਚਾਹੋਗੇ, ਕਮੈਂਟ ਕਰਿਓ।